ਲਓ ਜੀ, ਮਸ਼ੀਨ ਮਿਲਦੀ ਨਹੀਂ ਭਾਈ ਸਾਗ ਘੁੱਟਣੇ ਵਾਲੀ। ਹਲਵਾਈ ਸਾਹਿਬ ਨੇ ਦੇਸੀ ਨੁਸਖਾ ਹੀ ਅਪਣਾ ਲਿਆ ਹੈ। ਹਲਵਾਈ ਸਾਹਿਬ, ਦੇਸੀ ਕੰਮ ਹੈ ਇਹ, ਸਭ ਤੋਂ ਲੋਟ ਆ। ਉਹ ਤੁਹਾਡੀ ਅੱਛਾ, ਮੇਨ ਕੰਮ ਤਾਂ ਜੇ ਹੁਣ ਹੋਣਾ ਮਿਕਸੀ 'ਚ ਪਾਤਾ। ਉਹ ਭਾ ਬਈ ਵਾਹ, ਲੈ ਬਣਾਤੀ ਕਰੀਮ। ਕਿੰਨੀਆਂ ਗੁਲਾਬ ਜਾਮਣਾ? ਇੱਕ ਗੱਲ ਕਿਆ ਬਣਨਾ ਯਾਰ?
ਵੀਹ ਖਾਣੇ ਆ ਵੀਹ, ਜਗ੍ਹਾ ਬਚਾ ਕੇ ਰੱਖੀ ਹੋਈ
ਹੈਂ, ਘੱਟੋ ਘੱਟ ਪੰਦਰਾਂ ਵੀਹ ਖਾਈ ਤਾਂ ਸਹੀ। ਹਾਂ ਨਹੀਂ, ਮੇਰੀ ਗੱਲ ਸੁਣ, ਜੈਸਮੀਨ ਦੀਦੀ ਦੇ ਵਿਆਹ ਨੂੰ ਕਿੰਨੀਆਂ ਖਾਧੀਆਂ ਦੀਆਂ?
ਦਸ ਖਾਣੀ।
ਹੈਂ,
ਹਾਲੇ ਤੱਕ ਵੀਡੀਓ ਪਈ ਮੈਂ ਸਾਂਭ ਕੇ ਰੱਖੀ ਹੋਈ ਹੈ।
ਆ ਮੈਂ ਦੇਖੀ ਵੀਡੀਓ, ਉਹ ਇਹ ਕੱਲਾ ਹੀ ਪਤੰਦਰ ਪਲੇਟ ਭਰੀ ਫਿਰਦਾ ਤਾ।
ਵੀਹ ਪਲੇਟ ਹੈ ਮਿਕਸ। ਅੱਜ ਕਿਹੜੀ ਕਿਹੜੀ ਖਾਣੀ ਹੈ? ਚਿੱਟ ਉਹਦਾ ਕਾਲੀਆਂ ਦਾ ਦਸ ਖਾਣੀਆਂ ਤੇ ਚਿੱਟੀਆਂ ਦਾ ਉਹ ਦਸ, ਵੀਹ ਹੋ ਗਈਆਂ ਨਾ। ਫੇਰ ਲੜ ਕੇ ਛੁੱਟੀ ਲੱਤੀ ਉਹ ਸਪੈਸ਼ਲ ਹੈ ਨਾ, ਕਹਿੰਦਾ ਮੈਂ ਪਕੌੜੇ ਖਾਣੇ, ਛੁੱਟੀ ਲੈਣੀ ਹੈ।
ਅੱਛਾ। ਲਓ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਾਡੇ ਮੇਰਾ ਭਾਈ ਹੈ ਬੜਾ, ਚਾਹੇ ਲੱਖ ਦਾ ਘਾਟਾ ਕਰਿਆ ਵੇ ਕੰਮ, ਅਸੀਂ ਕਹਿਣਾ
ਲਓ ਜੀ, ਮਹਾਰਾਜ ਦਾ ਸਰੂਪ ਲੈ ਆਂਦਾ। ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋ ਗਿਆ, ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ। ਤੇ ਇੱਧਰ ਤਾਇਆ ਜੀ।
ਸਤਿ ਸ੍ਰੀ ਅਕਾਲ ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹੋਰ ਤਾਇਆ ਜੀ, ਠੀਕ ਠਾਕ ਜੀ? ਚਲੋ ਵਧੀਆ ਹੀ ਚਾਹੀਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਆਂਟੀ ਜੀ। ਹੋਰ ਠੀਕ ਆ ਜੀ? ਹਾਂਜੀ ਹਾਂਜੀ, ਕਿਰਪਾ ਜੀ, ਬਾ ਕਿਰਪਾ ਜੀ ਬਾਬੇ ਨਾਨਕ ਦੀ। ਤੇ ਤਿਆਰੀਆਂ ਭਾਈ ਜੋਰਾਂ ਸ਼ੋਰਾਂ ਤੇ ਚੱਲ ਪਈਆਂ ਜੀ, ਸਾਰਾ ਅਰੇਂਜਮੈਂਟ ਹੋ ਗਿਆ ਓਕੇ। ਤੇ ਅੱਜ ਤਾਂ ਸੌ ਕੁ ਬੰਦੇ ਦਾ ਪ੍ਰੋਗਰਾਮ ਹੋ ਜਾਣਾ ਜੀ ਪਿੰਡ ਪੁੰਡ ਵਾਲੇ ਮਿਲਾ ਕੇ। ਤੇ ਕੱਲ੍ਹ ਵਾਸਤੇ ਜਿਹੜੀਆਂ ਕੁਰਸੀਆਂ ਕਰਸੀਆਂ ਚਾਹੀਦੀਆਂ ਹੋਰ ਉਹ ਪਿੱਛੇ ਪਈਆਂ ਹੀ ਆ। ਹੁਣ ਦਾ ਪ੍ਰੋਗਰਾਮ ਤਾਂ ਸੌ ਕੁ ਬੰਦਿਆਂ ਦਾ ਹੋ ਜਾਣਾ। ਖਾਣ ਪੀਣ ਦਾ ਸਾਰਾ ਅਰੇਂਜਮੈਂਟ ਹੋ ਗਿਆ, ਬਸ ਹੁਣ ਇਹਦਾ ਲਾਉਣਾ ਹੀ ਆ। ਪਕੌੜੇ ਪਕੌੜੇ ਬਣੇ ਪਏ ਆ, ਤਿਆਰ ਹੋਏ ਵੇ। ਕਿੰਨੀਆਂ ਗੁਲਾਬ ਜਾਮਣਾ? ਇੱਕ। ਇੱਕ ਗੱਲ ਕਿਆ ਬਣਨਾ ਯਾਰ?
ਵੀਹ ਖਾਣੇ ਆ, ਵੀਹ।
ਹੈਂ?
ਜਗ੍ਹਾ ਬਚਾ ਕੇ ਰੱਖੀ।
ਘੱਟੋ ਘੱਟ ਪੰਦਰਾਂ ਵੀਹ ਖਾਈ ਤਾਂ ਸਹੀ। ਹਾਂ ਨਹੀਂ, ਮੇਰੀ ਗੱਲ ਸੁਣ, ਜੈਸਮੀਨ ਦੀਦੀ ਦੇ ਵਿਆਹ ਨੂੰ ਕਿੰਨੀਆਂ ਖਾਧੀਆਂ ਦੀਆਂ?
ਦਸ ਖਾਧੀ।
ਹੈਂ?
ਮੈਂ ਵੀਡੀਓ ਪਈ, ਮੈਂ ਸਾਂਭ ਕੇ ਰੱਖੀ ਹੋਈ।
ਆ ਮੈਂ ਦੇਖੀ ਵੀਡੀਓ, ਉਹ ਇਹ ਇਕੱਲਾ ਹੀ ਪਤੰਦਰ ਪਲੇਟ ਭਰੀ ਫਿਰਦਾ ਤਾ।
ਪਲੇਟ ਹੈ ਮਿਕਸ। ਅੱਜ ਕਿਹੜੀ ਕਿਹੜੀ ਖਾਣੀ ਹੈ? ਚਿੱਟੀਆਂ ਕਾਲੀਆਂ ਦਸ ਖਾਣੀਆਂ ਤੇ ਚਿੱਟੀਆਂ ਉਹ ਦਸ, ਵੀਹ ਹੋ ਗਈਆਂ ਨਾ। ਫੇਰ ਲੜ ਕੇ ਛੁੱਟੀ ਲੱਗੀ ਸਪੈਸ਼ਲ ਹੈ ਨਾ।
ਅੱਛਾ।
ਕਹਿੰਦਾ ਮੈਂ ਪਕੌੜੇ ਖਾਣੇ, ਛੁੱਟੀ ਲੈਣੀ ਹੈ।
ਇਹ ਖਾਣ ਪੀਣ ਦਾ ਚਲੋ ਨਿਆਣਾ ਖਾਣ ਪੀਣ ਦਾ ਖੁੱਲ੍ਹਾ ਹੀ ਚਾਹੀਦਾ। ਨਹੀਂ ਅੱਜ ਕੱਲ੍ਹ ਵਾਲੇ ਕੁਝ ਵੀ ਨਹੀਂ ਖਾਂਦੇ। ਇਹਦਾ ਚੱਲ ਕੋਈ ਟਮਾਟਰ
ਤਾਰ ਕੇ ਲਿਖਿਆ ਕਰਾਂ ਪਕੌੜੇ ਖਾ ਗਏ।
ਅੱਛਾ, ਕੋਈ ਟਮਾਟਰ ਲਈ ਹੁੰਦਾ ਜਿਹੜਾ ਖਾਂਦਾ ਪੀਂਦਾ ਖੁੱਲਾ। ਨਹੀਂ ਅੱਜ ਕੱਲ੍ਹ ਦੇ ਨੂੰ ਦੁੱਧ ਦਹੀਂ ਤਾਂ ਜਮਾ ਹੀ ਨਹੀਂ ਪਚਦਾ, ਨਿਆਣੇ ਖਾਂਦੇ ਹੀ ਨਹੀਂ ਹੈ। ਹੋਰ ਸਮਾਨ ਹੈਂ?
ਰੋਟੀ ਖਾਧੀ ਹੈ। ਦਸ ਰੋਟੀ ਖਾਧੀ ਰਾਤ ਨੂੰ।
ਦਸ? ਅੱਛਾ, ਰਾਤ ਦਸ ਰੋਟੀਆਂ ਖਾਧੀਆਂ ਹੈ। ਕਮਾਲ ਆ। ਨਿਆਣੇ ਭੱਜੀ ਨੱਠੀ ਜਾਂਦੇ, ਹਜਮ ਹੋਈ ਜਾਂਦੀਆਂ। ਪੰਮੂ ਆ ਜਾ ਯਾਰ, ਆ ਜਾ ਯਾਰ, ਮੇਰੀ ਗੱਲ ਤਾਂ ਸੁਣ।
ਰਾਤ ਰੋਟੀ ਕਿੰਨੀ ਖਾਧੀ?
ਕਿੰਨੀਆਂ ਖਾਧੀਆਂ ਰਾਤ?
ਰੋਟੀ ਕਿੰਨੀ ਖਾਧੀ? ਅੰਦਰ ਝੂਠ ਬੋਲਦਾ।
ਇਹਨੂੰ ਪਤਾ ਹੁਣ ਕਹਿ।
ਕਿੰਨੀ ਖਾਧੀ ਰਾਤ? ਦਸ ਖਾਧੀਆਂ, ਦਸ ਖਾਧੀਆਂ।
ਅੱਜ ਖਾਈ ਪਕੌੜੇ ਖੁੱਲੇ, ਠੀਕ ਆ?
ਲਓ ਜੀ ਭਾਈ, ਸੈਟਅਪ ਸਾਰਾ ਤਿਆਰ ਆ ਤੇ ਇੱਧਰ ਬਣ ਰਹੇ ਆ ਜੀ ਪਕੌੜੇ। ਕੰਮ ਓਕੇ ਆ ਸਾਰਾ, ਤਿਆਰੀ ਜੋਰਾਂ ਸ਼ੋਰਾਂ ਤੇ ਆ। ਚਾਹ ਬਣ ਗਈ ਤੇ ਪਕੌੜੇ ਪਕੌੜੇ ਵੀ ਤਿਆਰ ਆ। ਹੋਰ ਪਾਪਾ ਜੀ ਠੀਕ ਆ ਜੀ?
ਕਹੇ ਜੀ ਐਨ ਚੜ੍ਹਦੀ ਕਲਾ।
ਡਿਊਟੀ ਇੱਧਰ ਲੱਗੀ ਹੋਈ ਅੱਜ ਹੈ ਜੀ?
ਦੇਖਭਾਲ ਤਾਂ ਜ਼ਰੂਰੀ ਆ, ਸਿਆਣੇ ਬੰਦਿਆਂ
ਉਹ ਹੈਗਾ ਕੋਲ।
ਨਾ ਨਾ ਠੀਕ ਆ, ਸਿਆਣੇ ਬੰਦੇ ਦਾ ਤਾਂ ਹਾਂ ਬਿਲਕੁਲ ਜੀ ਸਹੀ।
ਦਾ ਇਹੀ ਕੰਮ ਹੁੰਦਾ, ਇਹੀ ਕੰਮ ਹੁੰਦਾ।
ਸਰਦਾਰ ਜੀ, ਤੁਹਾਡੇ ਕੋਲ ਉਹ ਹੈਗਾ ਤੇ ਸਾਗ ਘੁੱਟਣੇ ਵਾਲਾ?
ਹਾਂਜੀ, ਸਾਗ ਘੋਟਣਾ ਹੋਣਾ?
ਹਾਂ, ਉੱਪਰ ਮਸ਼ੀਨ ਹੁੰਦੀ ਹੈ, ਮਸ਼ੀਨ।
ਅੱਛਾ ਮਸ਼ੀਨ ਹੋਣੀ ਹੋਣੀ, ਮੈਂ ਲੈ ਆਉਣਾ ਇੱਕ ਮਿੰਟ।
ਹਾਂ ਜੀ, ਸਾਗ ਵਾਲੀ।
ਇੱਧਰ ਭਾਈ ਪਕੌੜੇ ਵੀ ਤਿਆਰ ਹੋ ਗਏ ਸਾਰੇ, ਗੋਭੀ ਵਾਲੇ, ਬ੍ਰੈਡ ਪਕੌੜੇ ਤੇ ਆ ਨੀਚੇ ਪਏ ਮਿਕਸ ਪਕੌੜੇ। ਹੂੰ ਪਕੌੜੇ ਸਾਰੇ ਓਕੇ ਆ। ਤੇ ਚਾਹ ਬਣ ਰਹੀ ਆ, ਸਬਜ਼ੀ ਦੀ ਵੀ ਤਿਆਰੀ ਸਾਰੀ ਹੋ ਗਈ ਜਿਹੜੀ ਸ਼ਾਮ ਨੂੰ ਸਬਜ਼ੀ ਬਣਨੀ ਆ। ਗੋਭੀ ਹੈਗੀ ਆ, ਉਧਰ ਮੂਲੀਆਂ, ਪਾਲਕ, ਸਾਰਾ ਕੁਛ ਤਕਰੀਬਨ ਓਕੇ ਹੋ ਗਿਆ।
ਮਠਿਆਈ, ਮਠਿਆਈ ਗੁਲਾਬ ਜਾਮਣ ਕਢਵਾ ਲਓ।
ਹੈਂ ਇੱਧਰ ਭਾਈ ਮੂਲੀਆਂ, ਮੈਂ ਕਹਿੰਦਾ ਸਾਗ ਵੀ ਬਣਾਉਣਾ, ਪਾਲਕ ਅੱਛਾ ਇੰਨੀ ਹੋਵੇ ਪਕੌੜਿਆਂ ਵਾਸਤੇ ਹੋਣੀ ਆ। ਮਹਾ ਪਤਾ ਨਹੀਂ ਸਾਗ ਇਹ ਧਰਨਾ ਭਾਈ। ਅੱਜ ਕੱਲ੍ਹ ਵੈਸੇ ਵਿਆਹਾਂ 'ਚ ਸਾਗ ਵੀ ਹੁਣ ਚੱਲਦਾ, ਕੋਈ ਬੜੀ ਗੱਲ ਨਹੀਂ ਹੈ। ਸਲਾਦ ਸਲੂਦ ਸਾਰਾ ਕੁਛ ਓਕੇ ਹੋ ਗਿਆ। ਲਓ ਜੀ ਮਸ਼ੀਨ ਮਿਲਦੀ ਨਹੀਂ ਭਾਈ ਸਾਗ ਘੁੱਟਣੇ ਵਾਲੀ, ਹਲਵਾਈ ਸਾਹਿਬ ਨੇ ਦੇਸੀ ਨੁਸਖਾ ਹੀ ਅਪਣਾ ਲਿਆ ਹੈ। ਹਲਵਾਈ ਸਾਹਿਬ ਦੇਸੀ ਕੰਮ ਹੈ ਇਹ, ਸਭ ਤੋਂ ਲੋਟ ਆ ਉਹ ਤੁਹਾਡੀ। ਅੱਛਾ ਮੇਨ ਕੰਮ ਤਾਂ ਜੇ ਹੁਣ ਹੋਣਾ ਮਿਕਸੀ 'ਚ ਪਾਤਾ। ਉਹ ਭਾ ਬਈ ਵਾਹ, ਲੈ ਬਣਾਤੀ ਕਰੀਮ।
ਪੱਤੀ ਹੋਰ ਪਾ ਦਿਓ, ਪਾ ਦੇ ਉੱਥੇ ਉੱਥੇ।
ਆਹ ਦੇਖ ਲਓ ਬਾਈ, ਇਹਨਾਂ ਨੂੰ ਕਹਿੰਦੇ ਮੌਕੇ 'ਤੇ ਚੌਕਾ। ਦੇਖ ਲਓ ਦਹੀਂ ਸਾਗ ਘੋਟਣੇ ਵਾਲੀ ਮਸ਼ੀਨ ਮਿਲੀ ਨਹੀਂ, ਬਾਈ ਨੇ ਮਿਕਸੀ ਮਾਨੂੰ ਗੇੜਾ ਦੇਤਾ ਇੱਕ ਇੱਕ।
ਪਿਆਜ਼ ਭਾਈ ਬੇਸਮੈਂਟ ਮਾ ਪਏ ਹੁਣ ਥੱਲੇ।
ਉਹ ਉੱਥੇ ਪਏ ਪਿਆਜ਼ ਯਾਰ, ਉਹ ਥੱਲੇ ਬੇਸਮੈਂਟ 'ਚ ਪਏ ਆ, ਉਹ ਪੌੜੀਆਂ ਪੌੜੀਆਂ ਕੋਲ। ਹਾਂ
ਬੇਸਮੈਂਟ ਦੇ ਪੌੜੀਆਂ।
ਲੈ ਭਾਈ ਆਹ ਹੁੰਦਾ ਦੇਸੀ ਜੁਗਾੜ ਕਹਿੰਦੇ ਜਿਹਨੂੰ। ਦਹੀਂ ਪਾਓ, ਇੱਕ ਗੇੜਾ ਮਸ਼ੀਨ ਦਾ ਦਓ, ਐਨ ਬਣਾਤੀ ਕਿ ਨਾ ਕਰੀਮ। ਇਹ ਆ ਗੱਲਬਾਤ ਮਿਸਤਰੀ ਇਹ ਘੈਂਟ ਹਲਵਾਈ ਦੀ।
ਇੱਥੇ ਰੱਖ ਦੋ ਇਹ
ਦੇਖੋ ਜੀ, ਇੱਕ ਮਿੰਟ ਦਾ ਜੀ ਸਮਾਨ ਜਿਹਾ ਕਰ ਦਈਏ ਸੈਂਡ। ਬਸ ਠੀਕ ਆ ਚੱਲ।
ਹਾਂ,
ਇਹ ਆ ਗਈ ਜੀ ਖੋਏ ਨਾ ਗਜਰੇਲੇ ਵਾਲੀ ਬਰਫੀ। ਹੁਣ ਇਹਨੂੰ ਕੱਟਣਾ, ਐਨ ਓਕੇ ਹੋ ਗਈ ਇਹ, ਐਨ ਪੂਰੀ ਹਾਰਡ।
ਐ ਕਰੋ, ਵੇਟ ਨੂੰ ਕਹਿਣਾ ਪਲੇਟ ਨੂੰ ਦੇ ਦੇ ਪੀਸ।
ਦੇਖੋ।
ਉਹ ਲਵਾ
ਪੈ ਗਏ ਜੀ ਪਕੌੜੇ, ਪੱਕੇ ਕਰਕੇ ਹੁਣ ਕੱਚੇ ਕੱਢੇ ਹੋਏ ਤੇ ਹੁਣ ਪੱਕੇ ਕੱਢ ਕੇ ਲਾ ਦੇਣੇ। ਇੱਧਰ ਤਿਆਰ ਆ ਡੋਂਗਾ ਹਲਵਾਈ ਦਾ, ਉਹਦਾ ਵੇਟਰ ਦਾ।
ਸਾਹਮਣੇ ਕਰਦੇ ਆਪੇ ਸਾਰਾ ਕੁਝ ਕਰ ਰਹੇ ਆ।
ਇੱਧਰ ਭਾਈ ਬਣ ਰਿਹਾ ਪ੍ਰਸ਼ਾਦਾ ਜੀ, ਸਾਰਾ ਕੰਮ ਓਕੇ ਆ। ਲਓ ਜੀ ਭਾਈ, ਲੱਗ ਗਿਆ ਖਾਣ ਪੀਣ ਦਾ ਸਮਾਨ ਸਾਰਾ, ਰਿਪੋਰਟ ਹੋ ਗਈ ਓਕੇ। ਇਹਦੇ 'ਚ ਰਹਿੰਦਾ ਹਜੇ ਲੱਗਣ ਨੂੰ ਪਕੌੜਿਆਂ ਦੀ ਆਈਟਮ। ਹਾਂ ਕਰਨ, ਹੈਲੋ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਟਾਵਰ ਕੱਢੀ ਫਿਰਦਾ ਬਾਈ ਕਰਨ ਵੀ ਅੱਜ ਪੂਰੀ। ਇੱਧਰ ਆ ਜੀ ਗੋਭੀ ਵਾਲੇ ਪਕੌੜੇ, ਇੱਧਰ ਆ ਗਏ ਆਪਣੇ ਬ੍ਰੈਡ ਪਕੌੜੇ। ਹਾਂ, ਤੇ ਅੱਗੇ ਆ ਗਏ ਆਪਣੇ, ਅੱਗੇ ਸੌਸ ਆ ਗਈ ਜੀ। ਠੀਕ ਆ। ਇੱਕ ਪਕੌੜਿਆਂ ਦੀ ਆਈਟਮ ਹਜੇ ਰਹਿੰਦੀ ਆ ਲੱਗਣ ਨੂੰ, ਉਹ ਹੈਗੇ ਆ ਮਿਕਸ ਪਕੌੜੇ। ਉਹ ਖਾਲੀ ਪਿਆ ਇੱਕ ਬਾਕਸ, ਉਹਦੇ 'ਚ ਲੱਗ ਜਾਣੇ ਮਿਕਸ ਪਕੌੜੇ। ਬਾਕੀ ਕੰਮ ਸਾਰਾ ਓਕੇ ਹੋ ਗਿਆ ਸਾਰਾ। ਇਹ ਸਾਡੇ ਫੋਰਮੈਨ ਸਾਹਿਬ ਡਰੋਨ ਉਡਾਉਣੇ ਵਾਲੇ। ਹੋਰ ਜੱਸ?
ਕਦੇ ਕੈਮਰੇ ਤੇ ਖੜਾ ਦਿੰਦੇ ਆ, ਕਦੇ ਡਰੋਨ ਤੇ ਖੜਾ ਦਿੰਦੇ ਆ।
ਆਲ ਰਾਊਂਡਰ ਫੋਰਮੈਨ ਆ, ਆਲ ਰਾਊਂਡਰ ਆ ਮਤਲਬ।
ਫੋਨ ਕਰ ਦਿੰਦੇ, ਐਡਿਟ ਵੀ ਕਰ ਦੋ।
ਕਦੇ ਕਦੇ ਡਰੋਨ ਦੀ ਡਿਊਟੀ ਲੱਗ ਜਾਂਦੀ, ਕਦੇ ਕੈਮਰੇ ਦੀ, ਕਦੇ ਲਾਈਵ ਦੀ, ਹੈ ਸਾਰੀਆਂ ਡਿਊਟੀਆਂ, ਮਤਲਬ ਆਲ ਰਾਊਂਡਰ ਆ।
ਹੋਰ ਕਿਆ। ਥਕਾਏ ਪਏ ਆ।
ਨਹੀਂ ਨਹੀਂ, ਚਲੋ ਇਸ ਬੰਦੇ ਦਾ, ਵੀਰ ਦਾ ਬਾਈ ਬਹੁਤ ਸਾਡੇ ਵਿਆਹ 'ਚ ਵੀ ਬਹੁਤ ਯੋਗ ਯੋਗਦਾਨ ਰਿਹਾ। ਜਦ ਉੱਥੇ ਉੱਥੇ ਮਨ ਲੱਗਦਾ ਜਦ ਟਰੈਕਟਰ ਪਰ ਜਦ ਆਪਾਂ ਐਂਟਰੀ ਕਰੀ ਦੀ ਪਿੰਡ, ਜਦ ਲਾਈਵ ਕਰਿਆ ਤਾਂ ਜਦ ਮੈਂ ਕਹਿੰਦਾ ਤੂੰ ਹੀ ਡਿਊਟੀ ਸਾਂਭੀ ਵੀ ਦੀ ਹੈਨਾ।
ਯੋਗਦਾਨ ਹੀ ਰਿਹਾ, ਮੁੜ ਕੇ ਨਹੀਂ ਆ। ਹੂੰ ਹੂੰ ਨਹੀਂ ਸੀਗਾ
ਹਾਂ, ਸਾਰਾ ਲਾਈਵ ਭਾਈ ਜਿੰਨੇ ਨੂੰ ਵਿਊਅਰਸ ਨੂੰ ਦੇਖਣ ਨੂੰ ਮਿਲਿਆ, ਉਹ ਇਸ ਬਾਈ ਦੇ ਬਦੌਲਤ ਮਿਲਿਆ। ਹੁਣ ਯਾਰ ਆਪਣੇ ਉਹ ਕਰਿਆ ਜਸ, ਉਹ ਚੇਂਜ ਕਰਾਇਆ ਵਾਈਫਾਈ ਕਨੈਕਟ ਦਾ ਲਵਾਤਾ। ਮੈਂ ਕਹਿੰਦਾ ਯਾਰ ਨਜ਼ਾਰਾ ਆ ਗਿਆ, ਬਹੁਤ ਵਧੀਆ ਸਪੀਡ ਆ।
ਬੜੀ ਘੈਂਟ ਸਪੀਡ ਆ ਉਹਦੀ ਕਨੈਕਟ ਵੀ ਤਾਂ। ਪਹਿਲਾਂ ਕਿਹੜਾ ਸੀਗਾ?
ਤੀਹ ਮਿੰਟ 'ਚ ਪਹਿਲਾਂ ਜੀਓ ਦਾ ਤਾਂ ਤੀਹ ਮਿੰਟ 'ਚ ਨਾ, ਤੀਹ ਮਿੰਟ ਦੀ ਵੀਡੀਓ ਚੌਦਾਂ ਮਿੰਟ 'ਚ ਚੜਾਤੀ ਉਹਨੇ। ਪਹਿਲਾਂ ਮੈਂ
ਐਂ ਤਾਂ ਸਪੀਡ ਹੋਰ ਵੀ ਵਧਾ ਸਕਦੇ ਉਹਦੀ। ਇੱਕ ਕਿੰਨੇ ਦਾ ਪੈ ਪੈਕ ਕਿੰਨੇ ਦਾ ਲੱਤਾ?
ਆ ਵੱਧ ਸਕਦੀ। ਮੈਂ ਤਾਂ ਛੇ ਸੌ ਵਾਲਾ ਪਵਾਇਆ। ਉਹ ਜਿਹੜਾ ਜੱਸੀ ਭਾਜੀ ਹੈ ਨਾ, ਸਾਡੇ ਪਿੰਡ ਦਾ ਹੀ ਆ ਮੁੰਡਾ ਉਹ, ਉਹ ਕਹਿੰਦਾ ਵੀ ਬਿੰਦੇ ਵਰਤ ਕੇ ਦੇਖ ਲੈ, ਕਹਿੰਦਾ ਜੇ ਠੀਕ ਰਿਹਾ ਫਿਰ ਠੀਕ ਆ, ਕਹਿੰਦਾ ਨਹੀਂ ਵਧਾ ਦੂੰਗੇ ਕੋਈ ਗੱਲ ਨਹੀਂ।
ਗਿਆਰਾਂ ਸੌ ਦਾ ਆਉਂਦਾ। ਹਾਂ, ਪਤਾ ਮੈਨੂੰ ਉਹੀ।
ਪਰ ਉਹ ਵਧੀਆ ਰਿਹਾ ਯਾਰ, ਇੱਕ ਐਨ ਇੱਕ ਨੰਬਰ ਆ।
ਘੈਂਟ ਆ, ਗੱਲਬਾਤ ਘੈਂਟ ਆ।
ਸੱਠ ਛੇ ਸੌ ਵਾਲਾ ਹੀ ਪੈਕ ਵਧੀਆ ਐਨ ਪੂਰਾ।
ਵਲੋਗ ਹੀ ਚੜਾਣੇ ਹੁੰਦੇ ਆ, ਆਪਾਂ ਕਿਹੜਾ ਫਿਲਮਾਂ ਕਢਾਣੀਆਂ।
ਹਾਂ ਬਿਲਕੁਲ ਬਿਲਕੁਲ,
ਇਹ ਫਿਲਮਾਂ ਦੇ ਨਹੀਂ ਹੋਈ ਜਾਂਦੇ ਫਿਰ ਵੀ ਜਾ ਕੇ।
ਹਾਂ ਇਹ ਤਾਂ ਹੈ। ਲਓ ਜੀ, ਰੌਣਕ ਹੁਣ ਲੱਗਣ ਲੱਗ ਗਈ। ਸ਼ੁਭ ਦੀ ਵੀ ਟੌਰ। ਸ਼ੁਭ, ਸ਼ੁਭ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਉੱਪਰ ਨੂੰ ਮੂੰਹ ਕਰਕੇ ਬੁਲਾ, ਇੱਧਰ ਨੂੰ ਹੁਣ ਬੁਲਾ। ਹਾਂ, ਰੌਣਕ ਲੱਗਣ ਲੱਗ ਗਈ ਭਾਈ, ਸਾਰੇ ਆਉਣ ਲੱਗ ਗਏ ਤੇ ਕੰਮ ਜੋਰਾਂ ਸ਼ੋਰਾਂ ਤੇ ਆ ਸਾਰਾ।
ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉਪਰਾਤ, ਬ੍ਰਹਮ ਗਿਆਨ ਕਾ ਸਗਲਾ ਸਾਰ, ਬ੍ਰਹਮ ਗਿਆਨੀ।
ਇੱਧਰ ਮਾਮਾ ਜੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਮਾ ਜੀ ਠੀਕ ਆ ਜੀ?
ਮੇਰਾ ਬਾਬੇ ਨਾਨਕ ਦੀਆਂ ਤੇ ਅਸੀਂ ਹੋ ਤਾਂ ਲੇਟ ਹੀ ਗਏ।
ਚਲੋ ਕੋਈ ਗੱਲ ਨਹੀਂ ਮਾਮਾ ਜੀ, ਤੁਹਾਡਾ ਠੀਕ ਆ ਜੀ ਹਾਲ ਹੈ ਮਾਮਾ ਜੀ?
ਸਤਿ ਸ੍ਰੀ ਅਕਾਲ।
ਠੀਕ ਠਾਕ ਆ ਜੀ?
ਠੀਕ ਆ ਜੀ।
ਚਲੋ ਵਧੀਆ ਹੀ ਚਾਹੀਦੇ।
ਮਾਮਾ ਠੰਡਾ ਜਿਹਾ ਲੱਗਦਾ ਮੈਨੂੰ, ਇਹ ਲੱਗਦਾ ਵੀ ਮਾਮੇ ਨੂੰ ਠੰਡ
ਹੈ ਮੈਨੂੰ ਆਪ ਠੰਡੇ ਲੱਗ।
ਠੰਡ ਲੱਗੀ ਅੱਜ
ਠੁੰਡ ਜ਼ਿਆਦਾ ਲੱਗਦੀ ਆ। ਮੈਨੂੰ ਇਹ ਲੱਗਦਾ ਵੀ ਉੱਧਰ ਜ਼ਿਆਦਾ ਠੰਡ ਆ।
ਮਾਮਾ ਜੀ, ਤੁਸੀਂ ਤਾਂ ਨਾਲੇ ਤੁਹਾਡੇ ਵੱਲ ਤਾਂ ਠੰਡ ਜ਼ਿਆਦਾ ਰਹਿੰਦੀ ਹੋਣੀ।
ਸਾਡੇ ਹੋਰ ਕਿਸਮ ਦੀ ਠੰਡ ਹੈ ਉਰੇ ਨਾ, ਜਦ ਧੁੱਪ ਲੱਗਦੀ ਨਿਕਲ ਫਿਰ ਜ਼ਿਆਦਾ ਜ਼ਿਆਦਾ ਠੰਡ ਹੁੰਦੀ ਉਰੇ।
ਹਾਂਜੀ
ਹਵਾ ਚੱਲਦੀ ਨਾ ਉਰੇ ਪਾਣੀ ਵਾਲੀ।
ਹਾਂ,
ਨਹੀਂ, ਉੱਥੇ ਪਾਣੀ ਨਹੀਂ।
ਪਾਣੀ ਹੈ ਉੱਥੇ, ਸੁੱਕੀ ਠੰਡੇ ਪਹਾੜਾਂ ਵਾਲੀ
ਉੱਥੇ ਸੁੱਕੀ ਜੀ ਠੰਡ ਆ। ਹੂੰ, ਉੱਥੇ ਤਾਂ ਜੀ
ਮੈਂ ਕਹਿੰਦਾ
ਜਿੱਦਾਂ।
ਗਰਮੀਆਂ ਵਿੱਚ ਵੀ ਠੰਡੀ ਉਹ ਹਵਾ ਚੱਲੀ ਜਾਂਦੀ।
ਹਾਂ, ਉਰੇ ਪਤਾ ਨਹੀਂ ਕਾਹਦੇ ਉਰੇ ਕੋਰਾ ਪੈਂਦਾ ਬਹੁਤ ਜ਼ਿਆਦਾ, ਪਾਣੀ ਵਾਲੀ ਜਗ੍ਹਾ ਹੈ।
ਠੰਡੀ ਹਵਾ ਚੱਲਦੀ ਆ, ਪਰ ਲੇਕਿਨ ਮੈਂ ਮੈਂ
ਉੱਥੇ ਕੋਰਾ ਨਹੀਂ ਹੈ ਜੀ?
ਪੈਂਦਾ ਤਾਂ ਹੈਗਾ ਪਰ ਜਿੱਦਾਂ ਪਹਾੜੀ ਹੈ, ਪਰ ਉੱਧਰ ਘੱਟ ਪੈਂਦਾ, ਹਵਾ ਸੁਕਾਈ ਜਾਂਦੀ ਗੈਲ ਗੈਲ, ਉਰੇ ਟਿਕਿਆ ਹੋਇਆ ਰਹਿੰਦਾ।
ਠੀਕ,
ਇਹ ਫਰਕ ਹੈ ਕਿਉਂਕਿ ਪਤਾ ਕਿਆ ਚੱਕਰ ਆ, ਉੱਥੇ ਪਹਾੜੀ ਇਲਾਕੇ ਦੇ ਵਿੱਚ ਜਿਵੇਂ ਦਰਖਤ ਜ਼ਿਆਦਾ ਹੈ, ਇੱਕ
ਜਿੱਥੇ ਸਾਡੇ ਧੁੱਪ ਨਹੀਂ ਆਉਂਦੀ
ਹਾਂਜੀ ਹਾਂਜੀ ਹਾਂ,
ਤਾਂ ਮੌਸਮ ਨੂੰ ਸਾਫ਼ ਰੱਖਦੇ ਆ, ਦੂਆ ਨੰਬਰ ਧੁੰਦ ਤਾਂ ਊਈਂ ਚੱਕ ਹੋ ਜਾਂਦੀ ਆ,
ਉੱਥੇ ਕੋਰਾ ਦਿਖੂਗਾ ਸਵੇਰੇ ਨੂੰ ਤਾਂ ਦਿਖੂਗਾ। ਜਿੱਦਾਂ ਸੂਰਜ ਇਹ ਪਿਛਲੇ ਪਾਸੇ, ਇੱਧਰ ਹਵਾ ਘੱਟ ਪੈਂਦੀ, ਇਸ ਜਗ੍ਹਾ ਵਿੱਚ ਜਿੱਥੇ ਛਾਂ ਹੋਊਗੀ, ਛਾਵਾਂ ਦੇ ਵਿੱਚ ਹੋਊਗੀ,
ਛਾਵਾਂ ਦੇ ਵਿੱਚ ਜ਼ਿਆਦਾ ਕੋਰਾ ਪੈਂਦਾ। ਮਤਲਬ ਇਹਦਾ ਕਹਿਣ ਦਾ
ਹੂੰ,
ਜਿੱਥੇ ਗਹਿਰੀ ਜਗ੍ਹਾ ਹੋਊਗੀ,
ਮਤਲਬ ਇਹ ਆ
ਹਾਂਜੀ ਹਾਂ ਹਾਂ,
ਗਹਿਰੀ ਜਗ੍ਹਾ, ਡੂੰਘੀ ਜਗ੍ਹਾ 'ਚ, ਉੱਚੀ ਜਗ੍ਹਾ 'ਚ।
ਨਾ ਨਾ ਠੀਕ ਆ ਠੀਕ ਆ। ਤੁਸੀਂ ਵੀ ਮਾਮਾ ਜੀ ਗਰਦਨ ਜੀ ਘਮਾਈ ਜਾਂਦੇ ਅੱਜ, ਮੈਂ ਗਰਦਨ ਜੀ ਹਿਲਾਈ ਜਾ।
ਹੈ। ਯਾਰ ਗੱਲ ਤੈਨੂੰ ਕਿਹਾ ਕੱਲ ਮੈਂ ਤੈਨੂੰ ਕਿਹਾ ਸਮ ਉੱਥੇ ਗਰਾਊਂਡ ਦੇ ਵਿੱਚ ਲੱਗ ਕੇ ਮਾੜਾ ਮੋਟੇ ਪ੍ਰੈਕਟਿਸ ਜੀ ਕਰਨ, ਸਵੇਰੇ ਸਵੇਰੇ ਉੱਥੇ ਘੜੀ ਘੰਟਾ ਲਾਉਂਦੇ ਹੁੰਦੇ ਆ।
ਹੂੰ ਹੂੰ,
ਮੈਂ ਬਾਲ ਪਾਉਣ ਲੱਗਾ, ਪੈਰ ਲੱਗਿਆ ਬੜਾ ਹੈ, ਝੂਟਾ ਵਜਾ।
ਠੀਕ ਹੈ ਜੀ, ਐਨ ਵਧੀਆ ਜੀ, ਐਨ ਵਧੀਆ ਜੀ ਸਾਰੇ।
ਕਿਆ ਹਾਲ ਚਾਲ ਹੈ, ਕਿਵੇਂ ਘਰ?
ਬਾ ਵਿਆਹ ਆ ਗਿਆ ਮੁੰਡੇ ਦਾ। ਛੇਤੀ ਆਓ, ਬਾਖਾ ਬੰਦ ਕਰੋ, ਮੈਂ ਤੈਨੂੰ ਕਰੋ ਵਿਆਹ ਏ।
ਵਿਆਹ ਦਾ ਇਹਦਾ ਇਹਦਾ ਕਹਿ ਇਹਦਾ
ਬੱਲੇ ਬੱਲੇ ਬੱਲੇ, ਉਹ ਚਲੇ ਗਿਆ ਸੀ ਤਾਂ ਉਹ
ਹਲੇ
ਉਹ ਇਹਦਾ ਕਹਿ
ਫੋਰਚੂਨਰ 'ਚ ਬੈਠੇ ਆ।
ਹਲੇ ਤੁਰਿਆ ਬਾਜੀ ਬਹੁਤ ਦੂਰ ਤੇ ਆ ਰਿਹਾ ਏ।
ਬੱਲੇ ਬੱਲੇ, ਪੈਲਸ 'ਚ ਪਹੁੰਚ ਗਏ। ਬੱਲੇ ਬੱਲੇ, ਅੱਛਾ ਮੋਹਾਲੀ
ਓਹੋ, ਢੋਲ ਵਾਲੇ ਨਹੀਂ ਕਰੇ ਵੇ, ਭੁੱਲ ਕੇ ਭੁੱਲ ਕੇ ਕਰਾਉਣੇ ਪਏ।
ਜਾਗੋ ਆ ਗਈ, ਜਾਗੋ ਆ ਗਈ। ਉਹ ਕਿਆ ਨਾਮ ਨਾ ਜਿਹੜੀ ਉਹ ਬਹੁਤ ਮਸ਼ਹੂਰ ਸੀ ਆ।
ਸੁਪਨੇ ਚ ਆ ਗਿਆ।
ਮਾਮਾ ਦਾ ਵਿਆਹ ਦੇ ਵਿੱਚ ਫਿਰਦਾ
ਹਾਂ, ਮੈਂ ਚਲੇ ਗਿਆ ਸੱਚੀ ਗੱਲ, ਫੋਰਚੂਨਰ 'ਚ ਬੈਠਾ ਤਾਂ ਵਿਆਹ ਨੂੰ।
ਜੈ ਮਾਲਾ ਨਹੀਂ ਲੈ ਕੇ ਆਂਦੀ ਜੈ ਮਾਲਾ। ਚਾਚੀ ਕਿੰਨੀ ਸੋਹਣੀ ਆ।
ਚਲੋ ਪਰਮਾਤਮਾ ਭਾਈ ਭਾਗ ਲਾਵੇ, ਸ਼ਾਇਦ ਹੋ ਸਕਦਾ ਵੀ ਸਾਡੇ ਮੂੰਹ ਦੇ ਵਿੱਚੋਂ ਘਿਓ ਸ਼ੱਕਰ ਕਿਆ ਤਾਂ ਫੋਰਚੂਨਰ 'ਚ ਜਾਵੇ।
ਇਹ ਰਾਤ ਦਾ। ਨਾ ਨਾ, ਜਿਹਦਾ ਵਿਆਹ ਹੋ ਕਹਿਣ ਕਰਾਉਣੇ ਨੂੰ ਫਿਰਦੇ, ਉਹਦਾ ਕਹਿੰਦਾ ਮੇਰਾ ਹੋਇਆ ਵਾ ਰਾਤ ਵਾਲੇ ਬਲੌਗ 'ਚ।
ਹੈਂ,
ਖੇੜਾ ਤਾਂ ਛਡਾਉਣਾ ਹੀ ਆ।
ਸਿਆਪਾ ਦਾ ਨਹੀਂ ਖੜਾ ਕਰੀ।
ਕਹਿੰਦਾ ਖੇੜਾ ਦਾ ਛਡਾਉਣਾ ਹੀ ਆ।
ਨਹੀਂ ਨਹੀਂ, ਆ ਕੇ ਆ ਗਿਆ ਹਾਂ ਸਪਰੇਅ ਵਾਲਾ।
ਸਪਰੇਅ ਵਾਲਾ ਪੰਪ ਜਾਏ।
ਇਹਦਾ ਬਹੁਤ ਕਿੱਲੇ ਕੱਢ ਦਿੰਦਾ ਹੁਣ ਰੇੜੀਆਂ ਦੇ।
ਹਾਂ ਹਾਂ,
ਮੈਂ ਕਹਿੰਦਾ ਸੌ ਕਿੱਲੇ ਹੀ ਕੱਢ ਦਿੰਦਾ ਹੁਣ ਇਹ।
ਜੇ ਸੌ ਨਹੀਂ ਤਾਂ ਚਾਲੀ ਪੰਜਾਹ ਕਿੱਲੇ ਦਾ ਆਰਾਮ ਗੱਲ।
ਘੰਟੇ 'ਚ ਪੰਜ ਕਿੱਲੇ ਕਹਿੰਦੇ ਇਹ।
ਹਾਂ,
ਦੂਰ ਮਾਰਦੇ ਆ ਬਾਈ ਨੇ ਯਾਰ।
ਉਹੀ ਫੇ ਦਸ ਘੰਟਿਆਂ 'ਚ ਪੰਜਾਹ ਕਿੱਲੇ ਹੋ ਗਏ।
ਢਾਈ ਸੌ ਕਿੱਲਾ।
ਹੂੰ,
ਆਇਆ ਕੋਈ
ਕੋਈ ਮਹਿੰਗਾ ਵੀ ਨਹੀਂ।
ਨਾਲੇ ਕਿੰਨਾ?
ਨਹੀਂ, ਢਾਈ ਸੌ ਰੁਪਏ ਕਿੱਲੇ ਦਾ ਲੰਦੇ।
ਦਵਾਈ ਇਹਨਾਂ ਦੀ ਕਿ ਆਪਣੀ?
ਦਵਾਈ ਆ।
ਫਿਰ ਤਾਂ ਠੀਕ ਆ ਯਾਰ। ਹੈਂ, ਅਸੀਂ ਫਿਰ ਤਾਂ
ਘੰਟੇ 'ਚ ਪੰਜ ਕਿੱਲੇ ਕੱਢ ਦਿੰਦੇ, ਪਤਾ ਵੀ ਨਹੀਂ ਲੱਗਦਾ ਜੀ।
ਨਾਲੇ ਬੰਦਾ ਜਦੇ ਵਿਹਲਾ। ਫਿਰ ਇਹ ਹਿਸਾਬ ਗੱਲ ਤਾਂ ਅਸੀਂ ਅ, ਮਤਲਬ ਜਾਂ- ਹਾਂ ਮਹਿੰਗੇ ਪੈ ਗਿਆ ਸਾਨੂੰ ਤਾਂ ਕੰਮ।
ਦਸ ਪੰਪ ਦਾ ਜੀ।
ਹੈ ਨਿਗਰਾ ਲਾਈ ਹੋਏ।
ਤੀਹ ਨੂੰ ਕਿ ਪੈਂਤੀ ਨੂੰ?
ਪੈਂਤੀ ਨੂੰ।
ਤੁਸੀਂ ਮਹਿੰਗੇ ਰਹਿ ਗਏ।
ਆਹੀ ਮੈਂ ਤੈਨੂੰ ਇੱਕ ਗੱਲ ਕਹਾਂ ਰਵਿੰਦਰ।
ਹਾਂਜੀ।
ਸੱਚੀ ਗੱਲ ਆ ਸਿਆਣਿਆਂ ਦੀ ਵੀ ਆਪਣੇ ਜਿਹੜੇ ਸਰੀਰ ਆ ਇਹ ਖਤਮ ਹੋ ਗਏ।
ਹਾਂ। ਹਾਂਜੀ ਹਾਂ, ਸਪਰੇ
ਸਪਰੇ ਹੋ ਗਏ। ਆਹ ਹੁਣ ਆਪਾਂ ਦਸ ਪੰਪਾਂ ਨੂੰ ਲੱਗ ਗਏ ਕਹਿਣ ਹਾਏ ਯਾਰ ਟਾਈਮ ਖਰਾਬ ਹੋ ਗਿਆ।
ਇਹ ਤਾਂ ਹੈ ਜੀ।
ਹਨਾ, ਪਰ ਜਦੋਂ ਜਦੋਂ ਜੂੰ ਜੂੰ ਇਹ ਆਪਾਂ ਨੂੰ ਰੂਟੀਨ ਬਣਨੀ, ਆਪਣਾ ਸਰੀਰ ਇਹ ਸਟਰੋਂਗ ਹੀ ਬਣਦਾ ਜਾਣਾ।
ਹਾਂ,
ਹੁਣ ਉਹ ਪਰ ਸੁੱਖ ਭਾਲ ਲੈਣਾ, ਸਰੀਰ ਖਤਮ ਹੀ ਹੋਣਾ।
ਖਤਮ ਹੀ ਹੋਣਾ।
ਬਿਮਾਰੀਆਂ ਹੀ ਲੱਗਣੀਆਂ ਸਰੀਰਾਂ ਨੂੰ। ਸਰੀਰ ਚੋਂ ਗਰਮੀ ਨਹੀਂ ਜਾਂ ਨਿਕਲਣੀ।
ਉਹੀ ਗੱਲ ਆ ਜੀ। ਹੂੰ, ਸੋਹਲ ਹੋ ਗਏ ਆਪਾਂ ਹੁਣ ਥੋੜੇ।
ਗਰਮੀ ਦਾ ਵੀ ਨਿਕਲਣਾ ਜ਼ਰੂਰੀ ਆ ਸਰੀਰ। ਜਿੰਨੀ ਨਿਕਲੇ ਉਨੀ ਚੰਗੀ।
ਆ ਗਿਆ ਪਾਣੀ ਲਿਆਂਦਾ ਪੀਣੇ ਨੂੰ। ਅੱਛਾ, ਪਾਣੀ ਪੀਣੇ ਵਾਲਾ ਹੋਣਾ ਲੈਦਾ ਕਿਤੇ ਸਾਫ਼ ਲੈ ਕੇ।
ਹੋਰ ਫਿਰ ਯਾਸਮੀਨ?
ਠੀਕ ਆ।
ਠੀਕ ਆ।